ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਦਾ ਵਲੋਗ ਹੈ ਸਾਡਾ ਖੱਟੇ ਵਾਲੇ ਆਲੂ। ਆਹ ਦੇਖੋ, ਅਸੀਂ ਆਪਣੇ ਆਲੂ ਉਬਾਲ ਕੇ ਰੱਖੇ ਹੋਏ ਨੇ ਤੇ ਇਹ ਸਾਡੇ ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼ ਤੇ ਇਹ ਸਾਡੀ ਇਮਲੀ ਪਈ ਹੈ ਜਿਹੜੀ ਅਸੀਂ ਭਿਜੋ ਕੇ ਰੱਖੀ ਹੋਈ ਹੈ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿਆਰ ਕਰਕੇ ਰੱਖ ਲਿਆ ਹੈ ਤੇ ਹੁਣ ਅਸੀਂ ਆਪਣੀ ਰੈਸਪੀ ਪਾਵਾਂਗੇ ਖੱਟੇ ਵਾਲੇ ਆਲੂ। ਆਓ ਅਸੀਂ ਬਣਾਉਂਦੇ ਹਾਂ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਵੀ ਖੱਟੇ ਵਾਲੇ ਆਲੂ ਕਿਸ ਤਰ੍ਹਾਂ ਦੇ ਲੱਗਦੇ ਨੇ ਤੇ ਕੀ ਟੇਸਟ ਇਹਨਾਂ ਦਾ ਬਣਦਾ ਹੈ। ਤੇ ਤੁਸੀਂ ਮੇਰੀ ਸਾਰੀ ਰੈਸਪੀ ਵੇਖਣੀ ਆ ਤੇ ਮੈਨੂੰ ਵੇਖ ਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਰੈਸਪੀ ਬਣਾਉਣ ਦਾ ਤਰੀਕਾ ਕਿਸ ਤਰੀਕੇ ਦਾ ਲੱਗਾ। ਬਣਾਉਂਦੇ ਤਾਂ ਤੁਸੀਂ ਵੀ ਹੋਵੋਗੇ, ਪਰ ਆਪੋ ਆਪਣਾ ਤਰੀਕਾ ਹੁੰਦਾ ਹੈ ਤੇ ਮੈਂ ਤੁਹਾਨੂੰ ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਬਣਾ ਕੇ ਦਿਖਾਵਾਂਗੀ ਖੱਟੇ ਵਾਲੇ ਆਲੂ। ਆਓ ਬਣਾਈਏ ਹੁਣ ਅਸੀਂ ਖੱਟੇ ਵਾਲੇ ਆਲੂ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਤੇ ਆਪਣੀ ਕੜਾਈ ਧਰ ਦਾਂਗੇ। ਕੜਾਈ ਸਾਡੀ ਸੁੱਕ ਜਾਵੇ ਤਾਂ ਫਿਰ ਅਸੀਂ ਇਹਦੇ ਵਿੱਚ ਆਪਣਾ ਲੋੜ ਅਨੁਸਾਰ ਤੇਲ ਪਾਵਾਂਗੇ। ਕੜਾਈ ਸਾਡੀ ਸੁੱਕ ਚੁੱਕੀ ਹੈ। ਸਭ ਤੋਂ ਪਹਿਲਾਂ ਅਸੀਂ ਤੇਲ ਪਾਵਾਂਗੇ ਲੋੜ ਅਨੁਸਾਰ, ਜਿੰਨੀ ਕਿ ਸਾਨੂੰ ਜ਼ਰੂਰਤ ਹੈ, ਜਿਹਦੇ ਹਿਸਾਬ ਨਾਲ ਸਾਡੇ ਪਿਆਜ਼ ਭੁੱਜ ਜਾਣ। ਆਹ ਅਸੀਂ ਤੇਲ ਪਾ ਲਿਆ ਜੇ ਤੇ ਹੁਣ ਅਸੀਂ ਇਹਨੂੰ ਗਰਮ ਕਰਨਾ ਰੱਖ ਦੇਵਾਂਗੇ ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏ, ਤਾਂ ਅਸੀਂ ਇਹਦੇ ਵਿੱਚ ਆਪਣਾ ਮਟੀਰੀਅਲ ਜਿਹੜਾ ਕੱਟਿਆ ਹੋਇਆ ਮਸਾਲਾ, ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਪਾ ਸਕੀਏ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਜੀਰਾ। ਆ ਜੀਰਾ ਪਾ ਲਿੱਤਾ। ਹੁਣ ਅਸੀਂ ਪਾ ਦਾਂਗੇ ਅਦਰਕ, ਮਿਰਚਾਂ ਤੇ ਪਿਆਜ਼ ਕੱਟੇ ਹੋਏ। ਆਹ ਦੇਖੋ ਪਾ ਕੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡੇ ਆਲੂ ਬਹੁਤ ਹੀ ਸਵਾਦ ਤੇ ਬਹੁਤ ਹੀ ਮਜ਼ੇਦਾਰ ਬਣਨ। ਬਹੁਤ ਸਵਾਦ ਲੱਗਦੇ ਨੇ, ਬੜਾ ਮਜ਼ਾ ਆਉਂਦਾ ਏ ਖੱਟੇ ਵਾਲੇ ਆਲੂ ਖਾ ਕੇ। ਥੋੜੀ ਜਿਹੀ ਇਹਦੇ ਵਿੱਚ ਹਰੀ ਮਿਰਚ ਤੇਜ਼ ਪਾਇਓ। ਇਹਦੇ ਵਿੱਚ ਅਸੀਂ ਕੋਈ ਕਲਰਫੁੱਲ ਵਾਲੀ ਮਿਰਚ ਨਹੀਂ ਪਾਣੀ, ਬਿਲਕੁਲ ਇਸ ਤਰ੍ਹਾਂ ਹੀ ਬਣਾਵਾਂਗੇ, ਦੇਖਣਾ ਤੇ ਬਣਾ ਕੇ ਤੁਹਾਨੂੰ ਦਿਖਾਵਾਂਗੇ। ਆ ਦੇਖੋ, ਪਿਆਜ਼ ਸਾਡੇ ਲਾਲ ਹੋ ਰਹੇ ਨੇ। ਹੁਣ ਅਸੀਂ ਆਪਣੇ ਆਲੂ ਜਿਹੜੇ ਆ ਅਸੀਂ ਕੱਟਣੇ ਨਹੀਂ, ਅਸੀਂ ਇਸੇ ਤਰੀਕੇ ਇਹਨਾਂ ਨੂੰ ਬਸ ਨਿੱਕੇ ਨਿੱਕੇ ਕਰਨਾ ਵਾ ਤਾਂ ਜੋ ਸਾਡੇ ਆਲੂ ਬਹੁਤ ਵਧੀਆ ਤਰੀਕੇ ਛੋਟੇ ਛੋਟੇ ਹੋ ਸਕਣ। ਅਸੀਂ ਇਹਨਾਂ ਨੂੰ ਕਰਦ ਨਾਲ ਨਹੀਂ ਬਿਲਕੁਲ ਕੱਟਣਾ, ਇਸੇ ਤਰੀਕੇ ਕਰਨੇ ਨੇ। ਇਸੇ ਤਰੀਕੇ ਕਰਕੇ ਤੇ ਅਸੀਂ ਬਣਾਉਣੇ ਨੇ। ਆ ਦੇਖੋ, ਪਿਆਜ਼ ਸਾਡੇ ਲਾਲ ਹੋ ਚੁੱਕੇ ਨੇ। ਦੇਖੋ ਕਿੰਨੇ ਵਧੀਆ ਹੋ ਚੁੱਕੇ ਨੇ ਲਾਲ। ਦੇਖੋ ਤੁਸੀਂ, ਬਹੁਤ ਵਧੀਆ ਤਰੀਕੇ ਲਾਲ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਆਪਣਾ ਮਟੀਰੀਅਲ ਪਾਵਾਂਗੇ, ਮਸਾਲੇ ਜਿਹੜੇ ਅਸੀਂ ਪਾਣੇ ਆ। ਜਿੰਨਾ ਕੁ ਸਾਨੂੰ ਨਮਕ ਚਾਹੀਦਾ ਹੈ, ਉਸੇ ਹਿਸਾਬ ਦੇ ਨਾਲ ਅਸੀਂ ਨਮਕ ਪਾ ਲਾਂਗੇ। ਆ ਅਸੀਂ ਨਮਕ ਪਾ ਲਿੱਤਾ। ਆ ਅਸੀਂ ਪਾ ਲਿੱਤੀ ਹਲਦੀ, ਅੱਧਾ ਚਮਚ ਹਲਦੀ ਪਾਊਡਰ, ਆ ਰਿਹਾ ਸਾਡਾ ਮਸਾਲਾ ਜਿਹੜਾ ਅਸੀਂ ਪਾਣਾ ਵਾ। ਆਹ ਅਸੀਂ ਮਸਾਲਾ ਪਾ ਲਿਆ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤਾਂ ਜੋ ਸਾਡਾ ਸਾਰਾ ਮਸਾਲਾ ਇਹਦੇ 'ਚ ਮਿਕਸ ਹੋ ਸਕੇ। ਚੰਗੀ ਤਰ੍ਹਾਂ ਅਸੀਂ ਇਹਨੂੰ ਮਿਕਸ ਕਰ ਲੈਣਾ। ਵੇਖੋ, ਅਸੀਂ ਇਹਦੇ ਵਿੱਚ ਬਹੁਤੇ ਮਸਾਲੇ ਨਹੀਂ ਪਾਏ, ਬਿਲਕੁਲ ਨੋਰਮਲ ਤਰੀਕੇ ਬਣਾਉਂਦੇ ਆ ਤੇ ਬਣਾ ਕੇ ਖਾਂਦੇ ਆ। ਬਹੁਤੀਆਂ ਮਿਰਚਾਂ ਮੁਰਚਾਂ ਜਾਂ ਬਹੁਤੇ ਗਰਮ ਮਸਾਲੇ ਪਾਵਾਂਗੇ ਤੇ ਉਹ ਸਾਨੂੰ ਤੇਜ਼ਾਬ ਬਣਨਾ ਸ਼ੁਰੂ ਹੋ ਜਾਂਦਾ। ਅਸੀਂ ਇਸ ਕਰਕੇ ਨੋਰਮਲ ਹੀ ਮਸਾਲੇ ਪਾਉਂਦੇ ਹਾਂ। ਆਹ ਵੇਖੋ, ਅਸੀਂ ਆਪਣੇ ਆਲੂ ਜਿਹੜੇ ਨੇ ਬਿਲਕੁਲ ਹੱਥ ਦੇ ਨਾਲ ਕਰਕੇ ਰੱਖ ਲਿੱਤੇ ਨੇ। ਹੁਣ ਅਸੀਂ ਇਹਨੂੰ ਇਹਦੇ ਵਿੱਚ ਆਪਣਾ ਸੈੱਟ ਕਰਕੇ ਪਾ ਦੇਵਾਂਗੇ। ਆਹ ਦੇਖੋ, ਪਾ ਦਿੱਤੇ ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਇਹ ਸਿਰਫ ਦਸ ਕੁ ਮਿੰਟ ਅਸੀਂ ਰੱਖਾਂਗੇ ਤਾਂ ਜੋ ਸਾਡੇ ਮਸਾਲੇ ਪੂਰੀ ਤਰ੍ਹਾਂ ਆਲੂਆਂ ਵਿੱਚ ਰਲ ਸਕਣ, ਕਿਉਂਕਿ ਆਲੂ ਤਾਂ ਸਾਡੇ ਪਹਿਲਾਂ ਹੀ ਉਬਲੇ ਹੋਏ ਨੇ, ਪੂਰੀ ਤਰ੍ਹਾਂ ਤਿਆਰ ਹੋਏ ਹੋਏ ਨੇ। ਸਿਰਫ ਅਸੀਂ ਇਹਦੇ ਵਿੱਚ ਖੱਟਾ ਪਾਵਾਂਗੇ ਤੇ ਆਪਣੇ ਆਲੂ ਬਣਾ ਕੇ ਤਿਆਰ ਕਰ ਲਾਂਗੇ। ਬਹੁਤ ਵਧੀਆ ਬਣਦੇ ਨੇ, ਬਹੁਤ ਸਵਾਦ ਬਣਦੇ ਨੇ, ਬਹੁਤ ਹੀ ਮਜ਼ਾ ਆਉਂਦਾ ਹੈ। ਇਸੇ ਤਰੀਕੇ ਬਣਾਉਣੇ ਨੇ ਤੇ ਇਸੇ ਤਰੀਕੇ ਬਣਾ ਕੇ ਖਾਣੇ ਨੇ। ਇਹ ਦੇਖੋ, ਹੁਣ ਅਸੀਂ ਇਹਨਾਂ ਨੂੰ ਆਪਣਾ ਬੰਦ ਕਰਕੇ ਢੱਕਣ ਨੂੰ ਰੱਖ ਲਾਂਗੇ ਥੋੜ੍ਹੀ ਦੇਰ ਤੇ ਫਿਰ ਅਸੀਂ ਇਹਦੇ ਵਿੱਚ ਆਪਣਾ ਜਿਹੜਾ ਖੱਟਾ ਤਿਆਰ ਕੀਤਾ ਹੈ ਅਸੀਂ ਉਹ ਪਾਵਾਂਗੇ। ਆਹ ਦੇਖੋ, ਇੱਕ ਪਾਸੇ ਅਸੀਂ ਆਪਣੀ ਇਮਲੀ ਤਿਆਰ ਕਰ ਰਹੇ ਹਾਂ ਜਿਹੜੀ ਅਸੀਂ ਪਾਣੀ ਹੈ ਵਿੱਚ। ਇਹਦਾ ਪੂਰਾ ਪੂਰੀ ਤਰ੍ਹਾਂ ਅਸੀਂ ਇਹਦਾ ਖੱਟਾ ਕੱਢ ਲਾਂਗੇ ਤੇ ਫਿਰ ਅਸੀਂ ਇਹਦੇ ਵਿੱਚ ਆਪਣਾ ਪਾਵਾਂਗੇ। ਆਹ ਦੇਖੋ, ਪੂਰੀ ਤਰ੍ਹਾਂ ਅਸੀਂ ਆਪਣਾ ਇਮਲੀ ਦਾ ਪਾਣੀ ਕੱਢ ਲਿੱਤਾ ਹੈ ਤੇ ਆਲੂਆਂ 'ਚ ਪਾਵਾਂਗੇ ਤੇ ਪਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਸਾਡੇ ਆਲੂ ਕਿਸ ਤਰ੍ਹਾਂ ਦੇ ਤਿਆਰ ਹੋਏ ਨੇ ਖੱਟੇ ਵਾਲੇ। ਆਹ ਦੇਖੋ, ਆਲੂਆਂ ਨੇ ਤੇਲ ਛੱਡ ਦਿੱਤਾ ਹੈ, ਕਿੰਨੇ ਵੇਖੋ ਵਧੀਆ ਤਰੀਕੇ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਆਪਣਾ ਜਿਹੜਾ ਖੱਟਾ ਤਿਆਰ ਕੀਤਾ ਅਸੀਂ ਇਹਨੂੰ ਪਾ ਦੇਵਾਂਗੇ। ਬਹੁਤ ਹੀ ਜਲਦੀ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦੇ ਨੇ। ਆਹ ਦੇਖੋ, ਸਾਡਾ ਖੱਟਾ ਤਿਆਰ ਹੋ ਚੁੱਕਾ ਹੈ। ਇਹ ਅਸੀਂ ਸਾਰਾ ਪਾ ਦੇਵਾਂਗੇ ਤਾਂ ਜੋ ਸਾਡੇ ਆਲੂ ਚੰਗੀ ਤਰ੍ਹਾਂ ਖੱਟੇ ਵਾਲੇ ਬਣ ਸਕਣ। ਬਹੁਤ ਹੀ ਸਵਾਦ ਲੱਗਦੇ ਨੇ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਟਰਾਈ ਕਰਿਓ, ਬਹੁਤ ਮਜ਼ਾ ਆਏਗਾ ਤੁਹਾਨੂੰ ਖਾਣ ਦਾ। ਆਹ ਦੇਖੋ, ਆਲੂਆਂ ਨੇ ਤੇਲ ਛੱਡ ਦਿੱਤਾ ਹੈ ਬਿਲਕੁਲ। ਆਹ ਦੇਖੋ ਕਿੱਡੇ ਵਧੀਆ ਹੋ ਚੁੱਕੇ ਨੇ, ਬਹੁਤ ਵਧੀਆ ਬਣ ਚੁੱਕੇ ਨੇ। ਇਸੇ ਤਰੀਕੇ ਬਣਾਉਣੇ ਨੇ ਤੇ ਖਾਣੇ ਨੇ। ਇਸੇ ਤਰੀਕੇ ਬਣਾ ਕੇ ਤੁਸੀਂ ਜ਼ਰੂਰ ਇੱਕ ਵਾਰੀ ਵੇਖਿਓ ਤੇ ਖਾ ਕੇ ਵੀ ਦੇਖਿਓ, ਤੁਹਾਨੂੰ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਲੱਗਣਗੇ।
ਆ ਦੇਖੋ, ਸਾਡੇ ਆਲੂ ਬਣ ਕੇ ਰੈਡੀ ਹੋ ਚੁੱਕੇ ਨੇ, ਬਹੁਤ ਵਧੀਆ ਬਣ ਚੁੱਕੇ ਨੇ ਖੱਟੇ ਵਾਲੇ ਆਲੂ। ਤੇ ਇਸੇ ਤਰੀਕੇ ਤੁਸੀਂ ਜ਼ਰੂਰ ਬਣਾ ਕੇ ਤੇ ਖਾ ਕੇ ਵੇਖਣਾ। ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜੇ ਮੇਰੀ ਸਬਜ਼ੀ 'ਚ ਤੁਹਾਨੂੰ ਕੋਈ ਨੁਕਸ ਵੀ ਲੱਗੇ ਤਾਂ ਤੁਸੀਂ ਕਮੈਂਟ ਵਿੱਚ ਬੋਲ ਕੇ ਜ਼ਰੂਰ ਭੇਜ ਦਿਆ ਕਰੋ ਵੀ ਤੁਹਾਨੂੰ ਮੇਰੀ ਸਬਜ਼ੀ ਪਸੰਦ ਨਹੀਂ ਆਈ, ਤੇ ਮੈਂ ਗੁੱਸਾ ਨਹੀਂ ਕਰਾਂਗੀ। ਪਰ ਮੈਨੂੰ ਜ਼ਰੂਰ ਮੇਰੀ ਵੀਡੀਓ ਫੁੱਲ ਵਾਚ ਕਰਿਆ ਕਰੋ ਤੇ ਵੇਖਿਆ ਕਰੋ ਤੇ ਵੇਖ ਕੇ ਮੈਨੂੰ ਦੱਸਿਆ ਕਰੋ। Bye family, bye.